ਵੱਡਾ ਹਾਦਸਾ ਹੋਣ ਤੋਂ ਟਲਿਆ ਹੋ ਸਕਦਾ ਸੀ ਜਾਨ ਮਾਲ ਦਾ ਨੁਕਸਾਨ ਮੋਕੇ ਰਹਿੰਦੇ ਆ ਮਕੈਨਿਕ ਦੀ ਸੂਜ ਬੂਜ ਆਈ ਕਮ ਬਟਾਲਾ ਦੇ ਕਾਨੂੰਵਾਲ ਰੋਡ ਤੇ ਬਨੇ ਇੱਕ ਕੋਲਡ ਡਰਿੰਕ ਸਟੋਰ ਦੀ ਗੈਸ ਲੀਕ ਹੋਣ ਦਾ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ ਜੀ ਹਾਂ ਦੱਸਦੀ ਹੈ ਕਿ ਬਟਾਲਾ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਕਿ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ ਮੌਕੇ ਰੰਦੇ ਕੋਲਡ ਡਰਿੰਕ ਸਟੋਰ ਦੇ ਮਕੈਨਿਕ ਨੇ ਲੀਕ ਹੋ ਰਹੀ ਗੈਸ ਨੂੰ ਬੰਦ ਕੀਤਾ ਤੇ ਮੌਕੇ ਤੇ ਹੀ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਵੀ ਪਹੁੰਚੀ ਤੇ ਅਫਸਰ ਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਕੋਲਡ ਡਰਿੰਕ ਸਟੋਰ ਤੇ ਜ਼ਹਿਰੀਲੀ ਗੈਸ ਲੀਕ ਹੋ ਰਹੀ ਹੈ ਅਸੀਂ ਮੌਕੇ ਤੇ ਆਏ ਤੇ ਦੇਖਿਆ ਕਿ ਕੋਲਡ ਸਟੋਰ ਦੇ ਮਕੈਨਿਕ ਨੇ ਸਮੇਂ ਸਿਰ ਰੰਦਿਆਂ ਇੱਥੇ ਜਿਹੜੀ ਗੈਸ ਲੀਕ ਹੋ ਰਹੀ ਸੀ ਉਸ ਨੂੰ ਰੋਕ ਕੇ ਵੱਡਾ ਹਾਦਸਾ ਹੋਣ ਤੋਂ ਰੋਕਿਆ ਹੈ ਇਸ ਗੈਸ ਦੇ ਨਾਲ ਇਨਸਾਨ ਦੇ ਸਰੀਰ ਤੇ ਕਾਫੀ ਨੁਕਸਾਨ ਦੇ ਅਸਰ ਜਿਹੜੇ ਨੇ ਉਹ ਹੋ ਸਕਦੇ ਸੀ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਪਰ ਇੱਥੇ ਜਿਹੜਾ ਇਹ ਵੱਡਾ ਹਾਦਸਾ ਹੈ ਉਹ ਹੋਣ ਤੋਂ ਟਲਿਆ ਹੈ ਤੇ ਹੁਣ ਪੁਲਿਸ ਅਧਿਕਾਰੀ ਇੱਥੇ ਜਿਹੜੀ ਜਾਂਚ ਹੈ ਉਹ ਵੀ ਕਰ ਰਹੇ ਨੇ ਕਿ ਗੈਸ ਲੀਕ ਹੋਣ ਦੇ ਆਖਿਰਕਾਰ ਕਾਰਨ ਕੀ ਸੀ ਦੇਖੋ ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਥੇ ਕਾਬੂ ਪਾ ਲਿਆ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲ ਤੇ ਮੇਰੇ ਚੌਕੀ ਚਾਰਜ ਸਰਾਸੁਗਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਮੀਂਹ ਜੇਲੀ ਮੌਕੇ ਤੇ ਆਇਆ ਹਾਂ ਬਾਕੀ ਠੀਕ ਠਾਕ ਹੈ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ ਉਹਨਾਂ ਨੇ ਕਾਬੂ ਪਾ ਲਿਆ ਸਰ ਕਾਦਾ ਸਟੋਰ ਸੀਗਾ ਇਹ ਸਟੋਰ ਕਾਦਾ ਸੀ ਜਿੱਥੇ ਐ ਕੈਸ ਦੀ ਤੁਹਾਨੂੰ ਕੋਲਡ ਸਟੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਪਤੀ ਦਾ ਨਾਮ ਤਾਂ ਮੈਂ ਔਂਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਸਰ ਕੀ ਘਟਨਾ ਹੈ ਇੱਥੇ ਸਾਨੂੰ 7:30 ਵਜੇ ਕੋਲ ਆਈਆ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਨੂੰਆ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ ਉੱਥੇ ਮੋਨੀਆਂ ਗੈਸ ਲੀਕ ਹੋ ਗਈ ਆ ਤੇ ਅਸੀਂ ਮੋਕ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀਆ ਤੇ ਉਹ ਠੀਕ ਸੀਗੀ ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ ਸਟੋਰ ਆ ਜਿੰਮੇਦਾਰਾ ਕੋਲਡ ਸਟੋਰ ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ ਤੇ ਉਹਨਾਂ ਨੇ ਕਹ ਲਓ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ ਤੇ ਕਹ ਲਓ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ ਪਰ ਉਹਨਾਂ ਦੀ ਮੁਸਤਦੀ ਨਾਲ ਇਹ ਟਲ ਗਈ ਆ ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ ਸਰ ਕਿੰਨੀ ਕਿ ਖਤਰਨਾਕ ਸੀ ਇਹ ਖਤਰਨਾਕਤਾ ਇਹ ਬਹੁਤ ਹੈ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈਡ ਕਰਦੀ ਆ ਬੰਦੇ ਬੰਦਾ ਅਨਕੌਨਸ਼ੀਅਸ ਹੋ ਜਾਂਦਾ ਜੇ ਤੁਸੀਂ ਕਹ ਲੂਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ ਹਾਂ ਤੇ ਜਾਨ ਵੀ ਜਾ ਸਕਦੀ ਇਹਦੇ ਨਾਲ ਨਹੀਂ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ ਜਿਹੜਾ ਕੋਲਡ ਸਟੋਰ ਹੈ ਕਾਹਦਾ ਹੈਗਾ ਇਹਦਾ ਇਹ ਆਲੂਆਂ ਦਾ ਕੋਲਡ ਸਟੋਰ ਵੈਸੇ ਰਹੀ ਸੀ ਜਗ੍ਹਾ ਤੇ ਇਹ ਆਲੂ ਨਹੀਂ ਹੁੰਦੇ ਤਾਂ ਹਨ ਨਹੀਂ ਕਿ ਇਦਾਂ ਨਾ ਇਹ ਪਹਿਲਾਂ ਦੇ ਬਣੇ ਆ ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਿਹਾਸ਼ੀ ਬਾਅਦ ਚ ਬਣੇ ਆ ਐਨਓਸੀ ਦਾ ਕੁਝ ਹੁੰਦਾ ਇਹਨਾਂ ਵਾਂਗ ਹਾਂ ਹਾਂ ਬਿਲਕੁਲ ਹੁੰਦਾ ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ ਉਹਨਾਂ ਤੋਂ ਕਰਦੇ ਆ ਕਨਫਰਮ ਹਾਂਜੀ ਗੁਰਦਾਸਪੁਰ ਤੋਂ ਲਕੀ ਰਾਜਪੂਤ ਦੀ ਰਿਪੋਰਟ